ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਪਿਛਲੇ ਬੀਤੇ ਕਾਫੀ ਦਿਨਾਂ ਤੋਂ ਜੋ ਅਕਾਲੀ ਦਲ ਬਾਦਲ ਗਰੁੱਪ ਦਾ ਜੋ ਇੱਕ ਲੀਡਰ ਹੈ ਬਿਕਰਮਜੀਤ ਸਿੰਘ ਮਜੀਠੀਆ, ਉਹ ਸਾਡੀ ਪਾਰਟੀ ਅਕਾਲੀ ਦਲ Waris Punjab De ਪਾਰਟੀ ਦੇ ਜੋ ਪ੍ਰਧਾਨ ਨੇ, ਮੁੱਖ ਸੇਵਾਦਾਰ ਨੇ, ਮੈਂਬਰ ਆਫ ਪਾਰਲੀਮੈਂਟ ਭਾਈ Amritpal Singh, ਉਹਨਾਂ ਦੇ ਕਾਫੀ ਜ਼ਿਆਦਾ ਇੱਕ ਕੂੜ ਪ੍ਰਚਾਰ, ਇੱਕ ਫਾਲਸ ਨੈਰੇਟਿਵ ਜੋ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਭਾਈ Amritpal Singh ਨੂੰ ਜੇਲ੍ਹ ਦੇ ਵਿੱਚ ਤਕਰੀਬਨ 2 ਸਾਲ ਹੋ ਚੁੱਕੇ ਨੇ, ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਪੰਜਾਬ ਤੋਂ 2500 ਕਿਲੋਮੀਟਰ ਦੂਰ। ਇੰਡੀਅਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਹੋਣਾ ਹੈ ਵੀ ਕੋਈ ਇੱਕ ਪੋਲੀਟੀਕਲ ਲੀਡਰ ਹੈ, ਉਸ ਦੇ ਉੱਪਰ ਲਗਾਤਾਰ ਤੀਜੀ ਵਾਰ NSA ਹੈ ਜੋ ਲੱਗੀ ਹੈ। ਇੰਡੀਅਨ ਹਿਸਟਰੀ ਦੇ ਵਿੱਚ ਇਹੋ ਜਿਹਾ ਕੋਈ ਐਗਜ਼ਾਮਪਲ ਨਹੀਂ ਹੋਇਆ। ਤੇ ਇਸ NSA ਨੂੰ ਵਾਰ-ਵਾਰ ਜੋ ਫਾਲਸ ਗਰਾਊਂਡਸ ਬਣਾਏ ਜਾ ਰਹੇ ਨੇ, ਜੋ ਫੇਕ ਚੀਜ਼ਾਂ, ਫੇਕ ਨਿਊਜ਼ ਰਿਪੋਰਟਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਸ ਦੇ ਵਿੱਚ ਕੁਝ ਪੋਲੀਟੀਸ਼ੀਅਨਸ ਦਾ ਜੋ ਸਰਕਾਰ ਨਾਲ ਰਲ ਕੇ ਇਹ ਸਾਰਾ ਕੁਝ ਕਰ ਰਹੇ ਨੇ, ਕਿਉਂਕਿ ਮੇਨ ਆਬਜੈਕਟਿਵ ਇਸ ਸਮੇਂ ਕਿਸੇ ਵੀ ਪਾਰਟੀ ਦਾ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਬਾਦਲ ਹੈ, ਚਾਹੇ ਭਾਜਪਾ ਹੈ, ਸਾਰਿਆਂ ਦਾ ਜ਼ੋਰ ਇੱਕੋ ਤਰੀਕੇ ਤੇ ਲੱਗਿਆ ਗਿਆ ਹੋਇਆ ਹੈ ਵੀ ਜੋ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੇ ਇਸ ਸਮੇਂ ਇੱਕ ਬੜੇ ਵੱਡੇ ਹੀਰੋ ਨੇ, ਕੌਮੀ ਨਾਇਕ ਨੇ, MP ਭਾਈ Amritpal Singh, ਜਿਨ੍ਹਾਂ ਖਾਤਰ ਪੰਜਾਬ 'ਚ ਇੱਕ ਅਜਿਹੀ ਹਨੇਰੀ ਚੱਲੀ ਵੀ ਮਾਝੇ ਤੋਂ ਲੈ ਕੇ ਤੇ ਮਾਲਵੇ ਤੱਕ ਦੋ ਮੈਂਬਰ ਪਾਰਲੀਮੈਂਟ ਜਿਤਾ ਦਿੱਤੇ, ਤੇ ਇੱਕ ਬੜੀ ਵੱਡਾ ਬਦਲਾਅ ਹੈ ਪੰਜਾਬ ਦੇ ਵਿੱਚ ਅਸਲ ਖੇਤਰੀ ਤੇ ਪੰਥਕ ਧਿਰ ਦਾ ਉਭਾਰ। ਤਾਂ ਇਹਨਾਂ ਪੋਲੀਟੀਸ਼ੀਅਨਸ ਦੇ ਵਿੱਚੋਂ ਇੱਕ ਹੈਗਾ Bikramjit Singh Majithia. ਉਸ ਦੇ ਬਾਰੇ ਜੋ ਇੱਕ ਰੀਸੈਂਟ ਡਿਵੈਲਪਮੈਂਟ ਹੈ ਵੀ ਜੋ ਭਾਈ Amritpal Singh ਉੱਪਰ ਜਿਹੜੇ ਇਹ ਗਰਾਊਂਡਸ ਦਿੱਤੇ ਗਏ ਨੇ 23 ਅਪ੍ਰੈਲ ਤੋਂ ਬਾਅਦ, ਉਹਨਾਂ ਤੋਂ ਪਹਿਲਾਂ ਜੋ ਨਵੀਂ NSA ਜਦੋਂ 23 ਅਪ੍ਰੈਲ ਤੋਂ ਲਾਗੂ ਹੁੰਦੀ ਹੈ, ਉਸ ਤੋਂ ਪਹਿਲਾਂ ਇਹ ਆਪਦੇ ਸਾਥੀਆਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦਾ ਹੈ, ਜਿਸ ਵਿੱਚ ਇਹ ਇਲਜ਼ਾਮ ਲਾਉਂਦਾ ਹੈ ਵੀ ਜੋ ਭਾਈ Amritpal Singh ਦਾ ਕੋਈ ਜੋ ਪਾਰਟੀ ਦੇ ਰਿਗਾਰਡਿੰਗ, ਹਾਲਾਂਕਿ ਅਸੀਂ ਇਸ ਚੀਜ਼ ਨੂੰ ਪੂਰਾ ਇਸ ਚੀਜ਼ ਨੂੰ ਆਬਜੈਕਟ ਕਰਦੇ ਹਾਂ, ਨਾ ਹੀ ਸਾਡਾ ਕਿਸੇ ਗਰੁੱਪ ਨਾਲ ਲੈਣ ਦੇਣ ਹੈ, ਨਾ ਹੀ ਕਿਸੇ ਚੈਟ ਨਾਲ ਲੈਣ ਦੇਣ ਹੈ, ਪਰ ਇਹ ਬੰਦੇ ਅਲੈਜ ਕਰਦੇ ਹੈ ਵੀ ਉਹਦੇ ਵਿੱਚ ਜੋ ਭਾਈ Amritpal Singh ਦੀ ਪਾਰਟੀ ਦੇ ਕੁਝ ਬੰਦਿਆਂ ਵੱਲੋਂ ਇਹਨਾਂ ਨੂੰ ਥ੍ਰੈਟਸ ਦਿੱਤੀਆਂ ਗਈਆਂ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਜੋ ਕ੍ਰੋਨੋਲੋਜੀ ਹੈ, ਸੀਰੀਜ਼ ਆਫ ਇਵੈਂਟਸ, ਮੈਂ ਤੁਹਾਨੂੰ ਦੱਸਦਾ ਹਾਂ ਵੀ ਜੋ ਇਹ Bikramjit Singh Majithia ਹੈ, ਇਸ ਦੇ ਉੱਪਰ ਜੋ 20 ਦਸੰਬਰ 2021 ਨੂੰ ਇੱਕ FIR ਹੁੰਦੀ ਹੈ, FIR number 2, ਜੋ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਸ ਪਾਈਆਂ ਗਈਆਂ ਸੀ, ਤੇ ਉਸ ਤੋਂ ਬਾਅਦ ਇਹ ਸਾਰੀ ਚੀਜ਼ ਕਾਰਗੁਜ਼ਾਰੀ ਚ ਆਈ, ਜੋ ਪੰਜਾਬ ਦੇ ਬੜੇ ਇੱਕ ਮੈਂ ਕਹੂੰਗਾ ਇਮਾਨਦਾਰ IPS ਅਫਸਰ ਨੇ ਹਰਪ੍ਰੀਤ ਸਿੰਘ ਸਿੱਧੂ, ਉਹ STF ਦੇ ਮੁਖੀ ਸਨ। ਉਹਨਾਂ ਨੇ ਇੱਕ ਜੋ ਸਟੇਟਸ ਰਿਪੋਰਟ ਹੈ, ਰਿਪੋਰਟ ਦਿੱਤੀ, ਜਿਸ ਦੇ ਵਿੱਚ ਕਾਫੀ ਬੰਦਿਆਂ ਦੇ ਨਾਮ ਆਏ, ਜਿਵੇਂ ਪਰਮਿੰਦਰ ਸਿੰਘ ਪਿੰਦੀ, ਬੌਬੀ ਅਜਨਾਲਾ, ਸਤਪ੍ਰੀਤ ਸੱਤਾ, ਹੋਰ ਜਿਹੜੇ ਮਨਿੰਦਰ ਸਿੰਘ ਔਲਖ, ਜਗਦੀਸ਼ ਭੋਲਾ। ਤੇ ਇਹਦੇ ਵਿੱਚ ਕੀ ਹੋਇਆ ਵੀ ਜੋ ਇਹ ਰਿਪੋਰਟ, ਸਟੇਟਸ ਰਿਪੋਰਟ ਮਾਣਯੋਗ High Court Punjab and Haryana High Court ਵਿੱਚ ਇਹ ਦਾਇਰ ਕੀਤੀ ਗਈ, ਜਿਹਦੇ ਵਿੱਚ ਇਹ ਆਇਆ ਬਿਆਨਾਂ ਦੇ ਵਿੱਚ ਵੀ ਜੋ ਸਤਪ੍ਰੀਤ ਸੱਤਾ ਹੈ ਤੇ ਜੋ ਬਿਕਰਮਜੀਤ ਸਿੰਘ ਮਜੀਠੀਆ ਹੈ, ਇਹ ਪਾਰਟਨਰਸ ਰਹੇ ਨੇ, ਇਹ ਕੈਮੀਕਲ ਸਪਲਾਈ ਕਰਦੇ ਰਹੇ ਨੇ। ਉਹ ਜਿਹੜਾ ਕੈਮੀਕਲ ਦਾ ਨਾਂ ਹੈ ਸਿਊਡੋ ਐਪਰੇਡਾਈਨ। ਤਾਂ ਉਸ ਤੋਂ ਬਾਅਦ ਬੜਾ ਚਰਚਿਤ ਵਿਸ਼ਾ ਰਿਹਾ ਹੈ, ਇਹ ਸਾਰਾ ਕੁਝ ਇਨਵੈਸਟੀਗੇਸ਼ਨ ਚ ਆ ਚੁੱਕਿਆ ਹੈ, ਸਟੇਟਸ ਰਿਪੋਰਟਾਂ। ਅਸੀਂ ਆਪਦੇ ਵੱਲੋਂ ਕੁਝ ਨਹੀਂ ਕਹਿ ਰਹੇ, ਜੋ ਮਾਨਯੋਗ ਹਾਈ ਕੋਰਟ ਦਾ ਆਰਡਰ ਹੈ ਉਸ ਦੇ ਬੇਸ ਤੇ ਕਰ ਰਹੇ। ਤਾਂ ਬੜਾ ਜ਼ਿਆਦਾ ਇਹ ਲੋਕਾਂ ਨੂੰ ਪਤਾ ਲੱਗਿਆ ਵੀ ਕਿਵੇਂ ਇਹ ਅਕਾਲੀ ਦਲ ਬਾਦਲ ਦੇ ਜਿਹੜੇ ਆਗੂ ਨੇ, ਇਹ ਨਸ਼ੇ ਦੀ ਤਸਕਰੀ ਵਿੱਚ ਨੇ, ਇਹਨਾਂ ਉੱਪਰ ਇਲਜ਼ਾਮ ਨੇ, 4-4 ਮਹੀਨਿਆਂ ਦੀ ਜੇਲ੍ਹ ਕੱਟੀ ਹੈ, ਜੋ section 25 of NDPS Act, harbouring drug peddlers ਜਾਂ offenders, section 27A of NDPS Act, financing drug trade, and section 29 of NDPS Act, ਜੋ conspiracy and abetment to commit offences under the NDPS Act। ਤਾਂ ਇਹ ਜਿਹੜੀ ਚੀਜ਼ ਹੈ, ਚਲੋ ਇਸ ਨੂੰ ਜੋ ਸਿੱਟਾਂ ਵੀ ਬਦਲੀਆਂ ਗਈਆਂ ਤੇ ਉਸ ਤੋਂ ਬਾਅਦ ਸਾਰਾ ਹੋਇਆ। ਤੇ ਉਸ ਤੋਂ ਬਾਅਦ ਜਿਹੜੀ ਘਟਨਾ ਘਟੀ ਉਹ ਹੈਗੀ ਹੈ ਅਗਸਤ 2022 ਦੀ, ਜਦੋਂ ਭਾਈ Amritpal Singh ਪੰਜਾਬ ਦੀ ਧਰਤੀ ਉੱਪਰ ਆਏ ਤੇ ਉਹਨਾਂ ਨੇ ਜੋ ਪੰਜਾਬ ਦੇ ਵਿੱਚ ਬੜਾ ਜ਼ਿਆਦਾ Waris Punjab De ਪਾਰਟੀ ਦੇ ਮੁੱਖ ਸੇਵਾਦਾਰ ਵਜੋਂ ਉਹ ਆਏ, ਤਾਂ ਇੱਕ ਬੜੀ ਵਧੀਆ ਜੋ ਖਾਲਸਾ ਵਹੀਰ ਹੈ ਉਹ ਚਲਾਈ ਗਈ। ਕਿੰਨੇ ਨੌਜਵਾਨਾਂ ਨੇ ਜੋ ਤੁਸੀਂ ਦੇਖੋ ਵੀ ਨਸ਼ੇ ਤਿਆਗੇ ਤੇ ਅੰਮ੍ਰਿਤ ਛਕਿਆ, ਇੱਕ ਬੜਾ ਵਧੀਆ ਚੜ੍ਹਦੀ ਕਲਾ ਵਾਲਾ ਮਾਹੌਲ ਸੀ ਉਹ ਪੰਜਾਬ ਦੇ ਵਿੱਚ ਸੀ। ਤੇ ਜਾਇਜ਼ ਜਿਹੀ ਗੱਲ ਹੈ ਵੀ ਜਿਹੜੇ ਹੁਣ ਨਸ਼ੇ ਦੇ ਤਸਕਰ ਨੇ, ਡਰੱਗ ਪੈਡਲਰਸ ਨੇ, ਉਦੋਂ ਵੀ ਉੱਪਰ ਜਿਹੜੇ ਡਰੱਗ ਲਾਰਡਸ ਨੇ, ਜਿਹੜੇ NDPS ਦੇ ਪਰਚੇ ਵਿੱਚ, ਜਿਵੇਂ ਕਿ ਅਕਾਲੀ ਦਲ ਦਾ ਇਹ ਆਗੂ ਹੈ ਜੋ ਦੋਸ਼ੀ ਹੈ ਬਿਕਰਮਜੀਤ ਸਿੰਘ ਮਜੀਠੀਆ, ਇਹਨਾਂ ਨੂੰ ਅੰਦਰੋਂ ਹੋਇਆ ਵੀ ਆਖਿਰ ਕਿਉਂ ਜੋ ਇਹ ਨਸ਼ੇ ਦਾ ਵਪਾਰ ਹੈ ਇਹ ਸਾਰਾ ਘਟਦਾ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਇਸਨੇ ਜੋ ਨਿਰੰਤਰ ਭਾਈ Amritpal Singh ਦੇ ਵਿਰੁੱਧ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਮੀਡੀਆ ਵਿੱਚ। ਹਾਲਾਂਕਿ ਤੁਸੀਂ ਕੋਈ ਬਿਆਨ ਦੇਖ ਲਓ, ਭਾਈ Amritpal Singh ਨੇ ਬਾਈ ਨੇਮ ਕਦੇ ਇਸ ਬੰਦੇ ਨੂੰ ਕੁਝ ਕਿਹਾ ਹੋਵੇ, ਕਿਉਂਕਿ ਇਸ ਬੰਦੇ ਦਾ ਇੱਕ ਹੋਰ ਅਲਟੀਰੀਅਰ ਮੋਟਿਵ ਸੀ, ਇੱਕ ਹੋਰ ਉਹਦੀ ਮਨਸ਼ਾ ਸੀ, ਉਹ ਹੈਗੀ ਹੈ ਇਹਦੀ ਜਿਹੜੀ ਸਿਕਿਉਰਿਟੀ ਜੋ Z+ security ਨੂੰ ਮਿਲੀ ਹੋਈ ਸੀ, ਕਿਉਂਕਿ ਆਖਿਰ ਇਹ ਜੋ ਬਾਦਲ ਪਰਿਵਾਰ ਦਾ ਮੈਂਬਰ ਹੈ, ਤੇ ਉਸ ਸਿਕਿਉਰਿਟੀ ਤੋਂ ਬਾਅਦ ਜੋ ਪੂਰੀ ਫੁੱਲ ਫਲੈਜ ਬੰਦੇ ਹੈ ਉਹ ਨਹੀਂ ਸੀ ਦੇ।
ਤਾਂ ਇਸ ਨੇ ਸਭ ਤੋਂ ਪਹਿਲਾਂ ਸਾਡੇ ਕੋਲੋਂ ਲੈਟਰਾਂ ਜੋ ਮੌਜੂਦ ਹੈਗੀਆਂ ਨੇ, ਇਸ ਨੇ ਇਸ ਦਾ ਜਿਹੜਾ ਇੱਕ ਮੇਨ ਜੋ ਸਿਕਿਉਰਿਟੀ ਇੰਚਾਰਜ ਹੈ, ਉਸਨੇ 29 ਨਵੰਬਰ 2022 ਨੂੰ ਸਭ ਤੋਂ ਪਹਿਲਾਂ ਜੋ ADGP security ਨੂੰ ਇਹ ਐਪਲੀਕੇਸ਼ਨ ਲਿਖੀ ਵੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਭਾਈ Amritpal Singh ਤੇ ਉਹਨਾਂ ਦੇ ਸਾਥੀਆਂ ਤੋਂ ਖਤਰਾ ਹੈ। ਹਾਲਾਂਕਿ ਭਾਈ Amritpal Singh ਨੇ ਤਾਂ ਕਦੇ ਇਸ ਦੇ ਉਲਟ ਬਿਆਨ ਵੀ ਨਹੀਂ ਦਿੱਤਾ। ਫਿਰ ਇਹ ਨਿਰੰਤਰ ਭਾਈ Amritpal Singh ਦੇ ਉਲਟ ਬਿਆਨਬਾਜ਼ੀ ਕਰਦਾ ਰਿਹਾ। ਪਰ ਭਾਈ Amritpal Singh ਦੀ ਆਬਵੀਅਸ ਜਿਹੀ ਗੱਲ ਹੈ, ਜੋ ਕੱਦ ਹੈ, ਪਪੂਲੈਰਿਟੀ ਹੈ, ਬੜੀ ਹਾਈਪ ਤੇ ਪਹੁੰਚ ਗਈ। ਤੇ ਪਰ ਉਸ ਤੋਂ ਬਾਅਦ ਤੁਸੀਂ ਦੇਖਿਆ ਹੀ ਹੋਣਾ, ਜਿਹੜਾ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਸੀ, ਉਹ ਸਾਰਾ ਹੋਇਆ। ਉਸ ਤੋਂ ਬਾਅਦ ਇਹਨੇ ਫਿਰ ਉਹ ਘਟਨਾ 23 ਫਰਵਰੀ 2023 ਦੀ ਹੈ। ਉਸ ਤੋਂ ਬਾਅਦ ਉਸਨੇ ਇਸ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ 28 ਫਰਵਰੀ 2023 ਨੂੰ ਜੋ ADGP security ਨੇ, ਜੋ DGP Punjab ਨੇ, ਉਹਨਾਂ ਨੂੰ ਇੱਕ ਲੈਟਰ ਲਿਖਿਆ ਵੀ ਮੈਨੂੰ ਭਾਈ Amritpal Singh ਤੋਂ ਖਤਰਾ ਹੈ। ਉਸ ਵਿੱਚ ਇਸ ਚੀਜ਼ ਦੀ ਮੰਗ ਕੀਤੀ ਗਈ, ਜਿਹੜੀਆਂ ਮੇਰੀਆਂ ਸਕਾਰਪੀਓ ਨੇ ਉਹ ਪੁਰਾਣੀਆਂ ਹੋ ਚੁੱਕੀਆਂ ਨੇ, 5-5 ਲੱਖ ਚੱਲ ਚੁੱਕੀਆਂ ਨੇ, ਹੁਣ ਉਹ ਕਿਸੇ ਖਸਤਾ ਹਾਲਤ 'ਚ ਨੇ, ਤਾਂ ਮੈਨੂੰ ਨਵੀਆਂ ਗੱਡੀਆਂ ਦਿੱਤੀਆਂ। ਤਾਂ ਦੇਖੋ, ਇਸ ਬੰਦੇ ਦੀ ਮਨਸ਼ਾ ਹਮੇਸ਼ਾ ਭਾਈ Amritpal Singh ਦਾ ਨਾਂ ਵਰਤ ਕੇ, ਦੇਖੋ ਇਹ ਜਿਹੜੀਆਂ ਲੈਟਰਾਂ ਨੇ ਕੋਈ ਸਿਕਿਉਰਿਟੀ ਦੀ ਬਰੀਚ ਨਹੀਂ ਕਰ ਰਹੇ, ਕਿਉਂਕਿ ਇਸ ਸ਼ਖਸ ਨੇ ਇੱਕ ਸਿਵਲ ਰਿਟ ਪਟੀਸ਼ਨ 1190 2025 ਇਹ ਮਾਨਯੋਗ ਹਾਈ ਕੋਰਟ ਵਿੱਚ ਦਾਇਰ ਕੀਤੀ ਹੈ ਤੇ ਜੋ ਵੀਰਵਾਰ ਨੂੰ ਇਸ ਦੀ ਪਹਿਲੀ ਤਰੀਕ ਸੀ, ਤਾਂ ਉੱਥੇ ਵੀ ਇਹਦੇ ਜਿਹੜੇ ਵਕੀਲ ਸਾਹਿਬਾਨ ਸੀ, ਉਹਨਾਂ ਨੇ ਇਹ ਚੀਜ਼ ਉੱਥੇ ਗੱਲ ਆਖੀ ਕੋਰਟ ਦੇ ਵਿੱਚ ਵੀ ਜੋ 20-21 ਅਪ੍ਰੈਲ ਨੂੰ ਜੋ ਚੈਟਾਂ ਵਾਇਰਲ ਹੋਈਆਂ ਨੇ, ਤਾਂ ਉਹਦੇ ਵਿੱਚ ਵੀ ਕਿਹਾ ਵੀ ਇਹਨੂੰ ਭਾਈ Amritpal Singh ਤੋਂ ਖਤਰਾ। ਤਾਂ ਦੇਖੋ, ਇਹ ਸਾਰਾ ਕੁਝ ਰਿਕਾਰਡ ਦਾ ਪਾਰਟ ਹੈ। ਰਿਟ ਪਟੀਸ਼ਨਸ ਦੇ ਵਿੱਚ ਜੋ ਇਹਦੇ ਬਿਕਰਮਜੀਤ ਸਿੰਘ ਮਜੀਠੀਆ ਦੇ ਦਾਅਵੇ ਨੇ, ਇਹ ਰਿਕਾਰਡ ਤੇ ਆਏ ਹੋਏ ਨੇ। ਇਸ ਦਾ ਸਾਰਾ ਕੁਝ ਹੀ ਜੋ ਜਨਤਕ ਹੈ, ਜੋ ਔਨ ਰਿਕਾਰਡ ਹੈ, ਵੀ ਕਿਵੇਂ ਇਹ ਭਾਈ Amritpal Singh ਦਾ ਨਾਂ ਵਰਤ ਕੇ ਇਹ ਜੋ ਸਿਕਿਉਰਿਟੀ ਲੈਣ ਦਾ ਇਹ ਬਹੁਤ ਜ਼ਿਆਦਾ ਜੋ ਹੈਗਾ ਇਹ ਇੱਛਕ ਹੈ ਬੰਦਾ। ਉਹ ਜਿਹੜੀਆਂ ਚੈਟਾਂ ਵਾਇਰਲ ਕਰਨੀਆਂ ਜੋ ਫੇਕ ਹੈ, ਸਾਡੀ ਪਾਰਟੀ ਇਹ ਵੀ ਬਿਆਨ ਕਰਦੀ ਹੈ ਉਹਨਾਂ ਚੈਟਾਂ ਨਾਲ ਸਾਡਾ ਕੋਈ ਤਾਲੁਕਾਤ ਨਹੀਂ। ਹਾਲਾਂਕਿ ਸਾਡੀ ਪਾਰਟੀ ਇਸ ਚੀਜ਼ ਦਾ ਵੀ ਖੰਡਨ ਕਰਦੀ ਹੈ ਵੀ ਜੋ ਉਹ ਜਿਵੇਂ ਕਿ ਝੂਠੇ ਇਹ ਚੈਟਾਂ ਬਣਾ ਕੇ AI technology ਨਾਲ ਜਾਂ ਵੈਸੇ ਫੇਕ ਚੀਜ਼ਾਂ ਦੇ ਨਾਲ, ਤੇ ਜੋ 4-5 ਹੋਰ ਬੇਕਸੂਰ ਨੌਜਵਾਨ ਨੇ, ਕੁਝ ਹੋਰ 20-25 ਬੰਦੇ ਨੇ, ਉਹਨਾਂ ਨੂੰ ਵੀ ਜੋ UAPA ਲਾ ਕੇ ਅੰਦਰ ਕੀਤਾ ਗਿਆ। ਸਿਰਫ ਔਰ ਸਿਰਫ ਇੱਕੋ ਕੰਮ ਹੈ, ਉਹ ਹੈਗਾ ਇਸ ਬੰਦੇ ਦੀ ਜਿਹੜੀ ਇੱਛਾ ਦੀ ਪੂਰਤੀ, ਇੱਕ ਬੰਦੇ ਦੀ ਜੋ ਇੱਕ ਲਾਲਸਾ ਸਿਕਿਉਰਿਟੀ ਲੈਣ ਦੀ, ਉਸੇ ਲਾਲਸਾ ਦੀ ਪੂਰਤੀ ਦੇ ਵਿੱਚ ਜੋ ਇੰਨੇ ਜ਼ਿਆਦਾ 20-25 ਨੌਜਵਾਨਾਂ ਉੱਪਰ ਧੱਕਾ ਹੋਇਆ ਹੈ, ਭਾਈ Amritpal Singh ਦੀ NSA ਵਧੀ ਹੈ, ਤਾਂ ਉਸ ਚੀਜ਼ ਦਾ ਵੀ ਬੜਾ ਮਾੜਾ ਹੋਇਆ ਹੈ। ਤੇ ਬਾਕੀ ਜਿਹੜੀ ਸਾਡੀ ਪਾਰਟੀ ਦਾ ਇਹੀ ਜੋ ਸਟੈਂਡ ਹੈ ਵੀ ਦੇਖੋ, ਇਹੋ ਜਿਹੇ ਜਿਹੜੇ ਬੰਦੇ ਨੇ ਜ਼ਿਆਦਾਤਰ ਝੂਠ ਬੋਲ ਕੇ ਭਾਈ Amritpal Singh ਵਿਰੁੱਧ ਜਿਹੜੀਆਂ ਉਹ ਆਡੀਓ ਨੇ ਜੋ AI ਨਾਲ ਬਣਾਈਆਂ ਗਈਆਂ ਨੇ, ਜਿਨ੍ਹਾਂ ਦਾ ਕੋਈ, ਦੇਖੋ ਆਪਾਂ ਆਮ ਜੀ ਪਰਿਭਾਸ਼ਾ ਵਿੱਚ ਦੇਖੀਏ, ਉਹ ਆਵਾਜ਼ ਦੇ ਜਿਹੜੇ ਨੋਟਸ ਹੁੰਦੇ ਨੇ, ਜਿਹੜੀ ਵੌਇਸ ਦਾ ਵੋਲਿਊਮ ਹੈ ਉਹੀ ਮੈਚ ਨਹੀਂ ਖਾ ਰਹੀ। ਭਾਈ Amritpal Singh ਦੀ ਜਿਹੜੀ ਆਵਾਜ਼ ਹੈ ਤੁਸੀਂ ਸਾਰਿਆਂ ਨੂੰ ਸੁਣੀ ਹੈ, ਉਹ ਕਿਸੇ ਹੋਰ ਤਰੀਕੇ ਦੀ ਹੈ, ਪਿੱਚ ਵੱਖਰੀ ਹੈ ਉਹਦੀ, ਉਹਦਾ ਜਿਹੜੀ ਭਾਰੀ ਆਵਾਜ਼, ਪਰ ਜਿਹੜੀ ਆਡੀਓ ਵਿੱਚ ਆਵਾਜ਼ ਸੁਣਾਈ ਜਾ ਰਹੀ ਹੈ ਉਹ ਵੀ ਬਿਲਕੁਲ ਹੀ ਫਰਕ ਹੈ। ਤਾਂ ਇਹ ਸਭ ਇੱਕ ਫੇਕ ਤਰੀਕੇ ਨਾਲ ਬਣਾਇਆ ਗਿਆ ਹੈ, ਸਿਰਫ ਔਰ ਸਿਰਫ ਭਾਈ Amritpal Singh ਨੂੰ ਟਾਰਗੇਟ ਕਰਨ ਕਰਕੇ। ਜੋ ਵਿਸਾਖੀ ਦਾ ਇਕੱਠ ਸੀ 13 ਅਪ੍ਰੈਲ ਤਲਵੰਡੀ ਸਾਬੋ ਦੀ ਧਰਤੀ ਉੱਪਰ, ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ। ਸਾਰੀ ਕੌਮ ਨੇ, ਸਾਰੇ ਪੰਜਾਬ ਨੇ ਭਾਈ Amritpal Singh ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਐਲਾਨਿਆ ਵੀ ਮੁੱਖ ਮੰਤਰੀ ਬਣਨਗੇ। ਉਸੇ ਚੀਜ਼ ਤੋਂ ਈਰਖਾ ਖਾਂਦੇ ਹੋਇਆਂ ਉਹ ਜੇ ਇਹ ਸਾਰਾ ਕੁਝ ਹੋ ਰਿਹਾ ਹੈ। ਇਸ ਰਿਟ ਪਟੀਸ਼ਨ ਦੇ ਵਿੱਚ ਵੀ ਜੋ ਸਰਕਾਰ ਨੂੰ ਜਵਾਬ ਤਲਬੀ ਹੋਈ ਹੈ ਮਾਨਯੋਗ ਹਾਈ ਕੋਰਟ ਨੂੰ, ਪਰ ਸਾਨੂੰ ਉਮੀਦ ਹੈ ਵੀ ਜੋ ਸਾਨੂੰ ਲੱਗ ਵੀ ਰਿਹਾ ਹੈ ਵੀ ਜੋ ਸਰਕਾਰ ਦਾ ਜਿਹੜਾ ਜਵਾਬ ਹੋਊਗਾ ਇਸ ਰਿਟ ਪਟੀਸ਼ਨ ਵਿੱਚ, ਬਿਕਰਮਜੀਤ ਸਿੰਘ ਮਜੀਠੀਆ ਨੂੰ ਸਿਕਿਉਰਿਟੀ ਦਿਵਾਉਣ ਵਾਲੀ ਰਿਟ ਪਟੀਸ਼ਨ ਦੇ ਵਿੱਚ, ਉਹ ਇਸ ਦੇ ਹੱਕ ਦਾ ਹੋਊਗਾ, ਕਿਉਂਕਿ ਇਸ ਸਮੇਂ ਇਹ ਜਿਹੜਾ ਸਰਕਾਰ ਦੇ ਨਾਲ ਹਮ ਸਫਰ ਹੋ ਕੇ ਇਹ ਚੱਲ ਰਿਹਾ ਹੈ। ਜਿਹੜੀ ਵੀ ਕੋਈ ਤਫਤੀਸ਼ ਹੈ, ਸਾਨੂੰ ਨਹੀਂ ਪਤਾ ਭਾਈ Amritpal Singh ਦੇ, ਹਾਲਾਂਕਿ ਜਿਹੜੇ ਸਾਥੀ ਕੋਈ ਜੇਲ੍ਹ ਵਿੱਚ ਵੀ ਨੇ ਉਹਨਾਂ ਨੇ ਵੀ ਇਹ ਗੱਲ ਆਖੀ, ਅਸੀਂ ਕੋਈ ਇਹੋ ਜਿਹੀ ਸਰਕਾਰ ਨੂੰ ਕੋਈ ਬਿਆਨ ਨਹੀਂ ਦਿੱਤਾ, ਪਰ ਫਿਰ ਵੀ ਜਿਹੜੀ ਕੋਈ ਇੱਕ ਕੇਸ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਚਾਹੇ ਅਜਨਾਲਾ ਕਾਂਡ 'ਚ ਕੀ ਕਿਸੇ ਨੇ ਬਿਆਨ ਦਿੱਤਾ, ਉਹ ਜਿਹੜੀ ਤਫਤੀਸ਼ ਹੋਣੀ ਚਾਹੀਦੀ ਹੈ ਉਹ ਸਰਕਾਰ ਕੋਲੇ ਪਿੱਛੋਂ ਪਹੁੰਚਦੀ ਹੈ, ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਕੋਲ ਪਹੁੰਚਦੀ ਹੈ। ਇੱਥੋਂ ਇਹ ਗੱਲ ਸਾਬਤ ਹੋ ਰਹੀ ਹੈ ਵੀ ਇਹਨਾਂ ਨੇ ਸਮਝੌਤਾ ਕੀਤਾ ਹੋਇਆ ਸਰਕਾਰ ਨਾਲ। ਜੇ ਕੋਈ ਆਡੀਓ ਰਿਕਾਰਡਿੰਗ ਕੇਸ ਪ੍ਰਾਪਰਟੀ ਦਾ ਪਾਰਟ ਹੈ ਤਾਂ ਉਹ ਇਹਦੇ ਕੋਲੇ ਕਿਵੇਂ ਸਾਰਿਆਂ ਨਾਲੋਂ ਪਹਿਲਾਂ ਆਉਂਦਾ ਜਿਹੜਾ ਸੀਲਡ ਕਵਰ ਵਿੱਚ ਹੈ? ਤਾਂ ਇਸ ਦਾ ਸਮਝੌਤਾ ਹੋਇਆ ਹੋਇਆ ਹੈ। ਇਸ ਰਿਟ ਪਟੀਸ਼ਨ ਦੇ ਵਿੱਚ ਵੀ ਜੋ ਸਰਕਾਰ ਦਾ ਜਵਾਬ ਹੋਊਗਾ ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਪੱਖੀ ਹੋਊਗਾ, ਕਿਉਂਕਿ ਇਹ ਸਮਝੌਤਾ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਚੱਲ ਰਿਹਾ ਹੈ। ਇੱਕੋ ਮਨਸ਼ਾ ਹੈ ਜੋ ਭਾਈ Amritpal Singh ਦੀ ਕਿਰਦਾਰਕੁਸ਼ੀ ਕਰਨੀ, ਉਹਨਾਂ ਨੂੰ ਡਿਫੇਮ ਕਰਨਾ, ਪਰ ਇਹਨਾਂ ਦੇ ਜਿਹੜੇ ਇਹ ਦਾਅਵੇ ਨੇ, ਤਰੀਕੇ ਨੇ, ਮੈਂ ਕਹੂੰਗਾ ਸਾਰੇ ਫਲਾਪ ਹੋਣਗੇ। ਇਸ ਤੋਂ ਬਾਅਦ ਜਿਹੜੀ ਮੇਰੀ ਅਗਲੀ ਜੋ ਇਸ ਦੇ ਬਾਰੇ ਜਾਣਕਾਰੀ ਹੈ।